ਜਿਹੜਾ ਇਹ ਜਦ ਵੀ ਅਸੀਂ ਮਨਾਉਂਦੇ ਹਾਂ ਜਾਂ 16 ਤਰੀਕ ਨੂੰ ਇਹ ਪ੍ਰੈਸ ਕੌਂਸਲ ਆਫ ਇੰਡੀਆ ਦੀ ਸਥਾਪਨਾ ਹੋਈ ਸੀ ਇਸ ਦਿਨ, ਤੇ ਜਿਹੜੇ ਅੱਜ ਦੇ ਇਸ਼ੂ ਨੇ ਮੀਡੀਆ ਦੇ ਮੂਹਰੇ, ਉਹ ਜਿੱਥੇ ਤੱਕ ਮੈਨੂੰ ਲੱਗਦਾ ਉਹ ਮਿਸ ਇਨਫੋਰਮੇਸ਼ਨ ਤੇ ਕ੍ਰੈਡੀਬਿਲਟੀ। ਇਨਫੋਰਮੇਸ਼ਨ ਸਾਰਿਆਂ ਕੋਲ ਹੈ। ਪਹਿਲਾਂ ਇੱਕ ਹੁੰਦਾ ਸੀਗਾ ਵੀ ਅਖਬਾਰ ਆਏਗਾ ਤਾਂ ਸਾਨੂੰ ਪਤਾ ਚੱਲੇਗਾ ਵੀ ਸਾਡੇ ਗਲੀ ਮੁਹੱਲੇ 'ਚ ਕੀ ਹੋਇਆ ਜਾਂ ਸ਼ਹਿਰ ਦੇਸ਼ 'ਚ ਕੀ ਹੋ ਰਿਹਾ। ਹੁਣ ਇਨਫੋਰਮੇਸ਼ਨ ਤਾਂ ਸਾਰਿਆਂ ਕੋਲ ਹੈ, ਪਰ ਉਹਦੇ 'ਚ ਡਾਕਟਰਡ ਵੀਡੀਓ, ਟੈਂਪਰਡ ਨਿਊਜ਼, ਉਹ ਸਭ ਤੋਂ ਬੜੀ ਜਿਹੜੀ ਹੈ ਕ੍ਰਾਈਸਿਸ ਹੈਗਾ। ਦੂਸਰਾ ਕ੍ਰਾਈਸਿਸ ਹੈ ਵੀ ਕ੍ਰੈਡੀਬਿਲਟੀ ਦਾ। ਹੁਣ ਕਿਹੜੇ ਸੋਰਸ ਤੋਂ ਗੱਲ ਆ ਰਹੀ ਹੈ, ਉਹ ਸਭ ਤੋਂ ਵੱਧ ਦੇਖਣ ਵਾਲੀ ਗੱਲ ਹੁੰਦੀ ਹੈ, ਕਿਸ ਨੇ ਕਹੀ ਹੈ। ਹੁਣ ਹਾਰਸ ਮਾਊਥ ਜਾਂ ਉਹੋ ਜਿਹੀ ਗੱਲਾਂ ਵੀ ਨਹੀਂ ਹੈ। AI ਦੇ ਆਉਣ ਤੋਂ ਬਾਅਦ ਉਹ ਵੀ ਆਵਾਜ਼ਾਂ ਵੀ ਟੈਂਪਰ ਹੋਣ ਲੱਗ ਗਈਆਂ, ਬੋਲਿਆ ਕੁਛ ਜਾਂਦਾ, ਸੁਣਿਆ ਕੁਛ ਜਾਂਦਾ ਹੈਗਾ। ਤਾਂ ਜਿੱਥੇ ਤੱਕ ਮੈਂ ਸਮਝਦਾ ਵੀ ਮੀਡੀਆ ਜਾਂ ਜਿਹੜੇ ਵੀ ਰਿਪੋਰਟਰਸ ਨੇ ਜਿਹੜੇ, ਉਹਨਾਂ ਨੂੰ ਇੱਕ ਵਾਰ ਰੀਚੈਕ ਕਰਨਾ ਚਾਹੀਦਾ ਅਤੇ ਇਨਫੋਰਮੇਸ਼ਨ ਹੀ ਦੇਣੀ ਚਾਹੀਦੀ ਹੈ, ਉਹ ਵੀ ਪਾਸ ਜਿਹੜੀ ਹੈ ਉਹ ਵਿਜ਼ਡਮ ਦੇ ਥਰੂ ਹੋਵੇ।
ਮੈਂ ਸਰ ਡਾਕਟਰ ਗਰੋਵਰ, ਮੈਂ ਹੱਡੀਆਂ ਤੇ ਆਪਣਾ ਜੋੜਾਂ ਦਾ ਡਾਕਟਰ ਹਾਂ ਅਮਰ ਹਸਪੀਟਲ ਪਟਿਆਲਾ ਵਿੱਚ। ਅੱਜ ਅਸੀਂ ਨੈਸ਼ਨਲ ਪ੍ਰੈਸ ਡੇ ਦੇ ਮੌਕੇ 'ਤੇ ਆਪਣੇ ਪ੍ਰੈਸ ਦੇ ਭਰਾਵਾਂ ਲਈ ਇਹ ਕੈਂਪ ਲਾਇਆ ਕਿ ਕਿਸੇ ਨੂੰ ਵੀ ਕੋਈ ਜੋੜਾਂ ਦੀ ਤਕਲੀਫ, ਗੋਡਿਆਂ ਦੀ, ਪਿੱਠ ਦੀ ਕੋਈ ਸਮੱਸਿਆ ਹੈਗੀ ਤੇ ਆਪਾਂ ਇੱਕ ਵਾਰ ਉਹਨਾਂ ਨੂੰ ਦੇਖ ਕੇ, ਕਿਉਂਕਿ ਪ੍ਰੈਸ ਵਾਲੇ ਸਾਡੇ ਲਈ ਇੰਨਾ ਕਰਦੇ ਹੈ, ਸਾਡੀ ਸਾਰੀ ਮੀਡੀਆ ਕਵਰੇਜ, ਖਬਰਾਂ ਲਿਆ ਲਿਆ ਕੇ ਸਾਨੂੰ ਦਿੰਦੇ ਨੇ, ਤੇ ਇੰਨਾ ਤਾਂ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਲਈ ਅਸੀਂ ਕਰੀਏ। ਤੋ ਉਹ ਉਸ ਰਿਗਾਰਡਿੰਗ 'ਚ ਅਸੀਂ ਅੱਜ ਇੱਕ ਅਮਰ ਹਸਪੀਟਲ ਵੱਲੋਂ ਕੈਂਪ ਲਾਇਆ ਹੈ, ਜਿੱਥੇ ਕਿ ਮੈਂ ਔਰਥੋ ਦਾ ਡਾਕਟਰ, ਸਾਡੇ ਹਾਰਟ ਦੇ ਸਪੈਸ਼ਲਿਸਟ, ਸਕਿਨ ਦੇ ਸਪੈਸ਼ਲਿਸਟ ਆਏ ਨੇ, ਜਿਹੜੇ ਕਿ ਆਪਣੇ ਪ੍ਰੈਸ ਵਾਲੇ ਭਰਾਵਾਂ ਨੂੰ ਦੇਖਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਦੀਪ ਢੀਂਗਰਾ ਤੇ patialamediaclub ਦੇ ਵਿੱਚ ਪ੍ਰਧਾਨ ਸ਼੍ਰੀ ਪਰਮੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਨੈਸ਼ਨਲ ਪ੍ਰੈਸ ਡੇ ਦੇ ਉੱਪਰ ਇੱਕ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਲਗਾਇਆ ਗਿਆ, ਜਿਸ 'ਚ ਵੱਖ-ਵੱਖ ਤਰ੍ਹਾਂ ਦੇ ਸਿਹਤ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਅਮਰ ਹਸਪੀਟਲ ਦੇ ਸਹਿਯੋਗ ਦੇ ਨਾਲ ਲੋੜਵੰਦਾਂ ਦੀ ਜਾਂਚ ਕਰਨ ਦੇ ਨਾਲ ਉਹਨਾਂ ਨੂੰ ਮੁਫਤ ਦਵਾਈਆਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ APRO Patiala. Patiala media club ਦਾ ਬਹੁਤ ਵੱਡਾ ਸਮਾਜ ਭਲਾਈ ਦੇ ਵਿੱਚ, ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਮੈਂ ਦੇਖ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ patialamediaclub ਦੇ ਮੇਰੇ ਦੋਸਤ ਸਾਰੇ, ਭਾਵੇਂ ਕੋਵਿਡ ਹੋਵੇ, ਭਾਵੇਂ ਹੜ੍ਹ ਦੀ ਆਫਤ ਹੋਵੇ, ਕੋਈ ਵੀ ਸਮੱਸਿਆ ਹੋਵੇ, ਜੋ ਪ੍ਰਸ਼ਾਸਨ ਦੇ ਨਾਲ ਹਮੇਸ਼ਾ ਸਾਡੇ ਨਾਲ ਖੜ੍ਹੇ ਰਹਿੰਦੇ ਨੇ। ਅਤੇ ਲੋਕ ਭਲਾਈ ਦੀ ਗੱਲ ਕਰੀਏ ਤਾਂ ਜਿਵੇਂ ਮੈਡੀਕਲ ਕੈਂਪ, ਖੂਨਦਾਨ ਕੈਂਪ ਇਹਨਾਂ ਦੀ ਇੱਕ ਰੂਟੀਨ ਹੈ। ਅੱਜ ਵੀ ਮੈਡੀਕਲ ਕੈਂਪ ਲਗਾਇਆ ਗਿਆ, ਮੈਂ ਆਪ ਖੁਦ ਜਾ ਕੇ ਦੇਖਿਆ, ਅੱਛੇ ਡਾਕਟਰ ਨੇ, ਦਵਾਈਆਂ ਦੇ ਰਹੇ ਨੇ, ਬੜਾ ਚੰਗਾ ਉਪਰਾਲਾ ਹੈ। ਮੈਂ ਇਹਨਾਂ ਦੇ ਲਈ ਸ਼ੁਭਕਾਮਨਾਵਾਂ ਦਿੰਦਾ ਹੋਇਆ ਅਰਦਾਸ ਕਰਦਾ ਵਾਹਿਗੁਰੂ ਦੇ ਅੱਗੇ ਕਿ ਇਸੇ ਤਰ੍ਹਾਂ ਤਰੱਕੀ ਕਰਦੇ ਰਹਿਣ ਅਤੇ ਸਮਾਜ ਦੀ ਸੇਵਾ ਕਰਦੇ ਰਹਿਣ।